ਗੱਡੀ ਆ, ਜਿਹੜੀ ਗੱਡੀ ਬਾਅਦ ਦੇ ਵਿੱਚ ਭੰਨੀ ਤੋੜੀ ਆ। ਜੋ ਘਟਨਾ ਵਾਪਰੀ ਇੱਥੇ, ਜਦੋਂ sudhir suri ਨੂੰ ਗੋਲੀਆਂ ਵੱਜਦੀਆਂ, ਉਹ ਤੋਂ ਬਾਅਦ 'ਚ ਇਹ ਗੱਡੀ ਭੰਨੀ ਗਈ ਆ। ਸੁਣਨ 'ਚ ਜੋ ਆ ਰਿਹਾ, ਕਨਫਰਮ ਨਹੀਂ ਕਹਿ ਸਕਦੇ, ਸੁਣਨ 'ਚ ਆ ਰਿਹਾ ਕਿ ਇਹ ਸ਼ਾਪ ਆ ਸਾਹਮਣੇ, ਇਹ ਦੁਕਾਨ ਸੀ, ਇਹ ਦੁਕਾਨਦਾਰ ਜਿਹੜਾ ਕਿ ਨੌਜਵਾਨ ਸੀ, ਉਹਨੇ ਗੋਲੀ ਮਾਰੀ ਆ। ਉਹ ਤੇ ਜੇ ਪ੍ਰਸ਼ਾਸਨ ਪੁਖਤਾ ਜੋ ਜਾਣਕਾਰੀ ਆ, ਉਹ ਪ੍ਰਸ਼ਾਸਨ ਤੋਂ ਲਵਾਂਗੇ ਆਪਾਂ, ਉਹ ਤੋਂ ਬਾਅਦ 'ਚ ਆਪਾਂ ਪੁਖਤਾ ਸਬੂਤ ਹੋਣਗੇ, ਉਹਦੀ ਗੱਲ ਕਰਾਂਗੇ। ਪਰ ਇਹ ਗੱਡੀ ਜ਼ਰੂਰ ਦੱਸਿਆ ਜਾ ਰਿਹਾ ਕਿ ਗੱਡੀ ਭੰਨੀ ਗਈ ਹੈ। ਇਹਦੇ ਅਗਲੇ ਤੇ ਬੈਕ ਸਾਈਡ ਦੇ ਉੱਤੇ ਜਥੇਬੰਦੀ ਦੇ, ਵਾਰਸ ਪੰਜਾਬ ਦੇ ਜਥੇਬੰਦੀ ਦੇ ਸਟਿੱਕਰ ਲੱਗੇ ਆ ਇਹ ਗੱਡੀ ਦੇ ਅਗਲੇ ਪਾਸੇ, ਤੇ ਨਾਲ ਹੀ ਪੰਜਾਬ ਪੁਲਿਸ ਦਾ ਇੱਕ ਸਟਿੱਕਰ ਸਾਹਮਣੇ ਤੁਸੀਂ ਵੇਖ ਸਕਦੇ ਹੋ। ਜੇ ਉੱਪਰ ਵਾਰਸ ਪੰਜਾਬ ਦੇ ਜਥੇਬੰਦੀ ਦਾ ਸਟਿੱਕਰ ਲੱਗਾ ਤੇ ਨੀਚੇ ਪੰਜਾਬ ਪੁਲਿਸ ਦਾ ਸਟਿੱਕਰ ਵੀ ਆ, ਜਿਹੜਾ ਸ਼ਾਇਦ ਅੰਦਰਲੇ ਪਾਸੇ ਸੀ ਜਾਂ ਮਿਟ ਗਿਆ ਵਾ, ਉਹ ਵੀ ਪੁਰਾਣਾ ਲੱਗਾ ਹੈਗਾ। ਬੈਕ ਸਾਈਡ ਤੇ ਇੱਕ ਤਸਵੀਰ ਦਿਖਾ ਦਿੰਦੇ ਨੇ ਤੁਹਾਨੂੰ, ਉਹਦੇ ਤੇ ਵਾਰਸ ਪੰਜਾਬ ਦੇ ਜਥੇਬੰਦੀ ਦਾ ਇੱਕ ਸਟਿੱਕਰ ਲੱਗਾ ਸੀ, ਉਸ ਗੱਡੀ ਨੂੰ ਭੰਨਿਆ ਗਿਆ। PB 02 CT 9997 ਗੱਡੀ ਆ। sudhir suri ਦਾ ਇਸੇ ਹੀ ਜਗ੍ਹਾ ਦੇ ਉੱਤੇ ਥੋੜੀ ਦੇਰ ਪਹਿਲਾਂ ਕਤਲ ਹੋਇਆ ਸੀ।
ਲੇਕਿਨ ਸਰਕਾਰ ਤੁਹਾਡੀ ਹੈ, ਕੋਈ ਕਾਰਵਾਈ ਹੋਏਗੀ ਜੀ ਸੀਪੀ Amritsar ਦੇ ਖਿਲਾਫ?
ਮੇਰੀ ਜੋ ਜ਼ਿੰਮੇਵਾਰੀ ਹੈ, ਮੈਂ ਉਹ ਕਰ
ਸਰਕਾਰ ਦਾ ਹਿੱਸਾ ਹੋ ਤੁਸੀਂ ਵੀ, 92 MLA ਤੁਹਾਡੇ।
ਹਿੱਸਾ, ਡਿਸੀਜਨ ਮੇਕਰ ਮੈਂ ਨਹੀਂ ਹਾਂ ਜੀ, ਜੋ ਡਿਸੀਜਨ ਮੇਕਰ ਨੇ ਉਹਨਾਂ ਦੇ ਸਾਹਮਣੇ ਗੱਲ।
ਹਲਕਾ ਤੁਹਾਡਾ ਨਾ, ਤੁਸੀਂ ਸਰਕਾਰ ਤੇ ਪ੍ਰੈਸ਼ਰ ਤੇ ਬਣਾ ਸਕਦੇ ਹੋ।
ਨਹੀਂ, ਪ੍ਰੈਸ਼ਰ ਨਹੀਂ, ਮੇਰਾ ਕੰਮ ਹੈ ਜਨਤਾ ਦੀ ਗੱਲ ਸਰਕਾਰ ਦੇ ਸਾਹਮਣੇ ਰੱਖਣਾ, ਉਹ ਮੈਂ ਰੱਖ ਰਿਹਾ।
Kunwar Vijay Pratap ਸੀ, ਜਿਨ੍ਹਾਂ ਨੇ ਕਿਹਾ ਕਿ ਲਾ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਠੀਕ ਨਹੀਂ ਗੀ। ਖਾਸ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਲਾ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ, Amritsar ਦੇ ਵਿੱਚ ਠੀਕ ਨਹੀਂ ਗੀ। ਆਪਣੀ ਸਰਕਾਰ ਦੇ ਫੇਲੀਅਰ ਤੇ ਵੀ ਕਿਹਾ, ਉਹਨਾਂ ਕਿਹਾ ਸਰਕਾਰ ਨੂੰ ਮੈਸੇਜ ਜ਼ਰੂਰ ਦਊਂਗਾ, ਪਰ ਮੇਰੀ ਜਿਹੜੀ ਸ਼ਾਇਦ ਮੰਨੀ ਜਾਂਦੀ ਆ, ਉਹ ਮੇਰੀ ਮੰਨੀ ਨਹੀਂ ਜਾਂਦੀ। ਪੰਜ ਗੋਲੀਆਂ ਵੱਜੀਆਂ, 18 ਗਨਮੈਨ ਹੋਣ ਤੇ ਇਲਾਕੇ ਦਾ ਡਿਪਟੀ ਥਾਂ ਤੇ ਮੌਜੂਦ ਹੋਵੇ, ਤੇ ਹੁਣ ਆਪਣੇ MLA ਸਾਹਿਬ ਕਹਿ ਰਿਹਾ ਕਿ ਸਰਕਾਰ ਦਾ ਫੇਲੀਅਰ ਆ। ਇਹ ਮੰਦਿਰ ਆ ਜਿਹੜਾ ਗੋਪਾਲ ਮੰਦਿਰ ਆ, ਸ਼੍ਰੀ ਗੋਪਾਲ ਮੰਦਿਰ, ਸਾਹਮਣੇ ਤਸਵੀਰ ਤੁਸੀਂ ਵੇਖ ਸਕਦੇ ਹੋ ਵੀ ਸਾਹਮਣੇ ਮੰਦਿਰ ਦੀ ਤਸਵੀਰ ਆ। ਉਸ ਮੰਦਿਰ ਦੇ ਸਾਹਮਣੇ ਜਿਹੜੀਆਂ ਕੁਝ ਮੂਰਤੀਆਂ ਸੀ, ਸ਼ਾਇਦ ਜਿਹੜੀ ਪੂਜਾ ਕੀਤੀ ਜਾਂਦੀ ਆ, ਪੂਜਾ ਕਰਨ ਤੋਂ ਬਾਅਦ ਦੇ ਵਿੱਚ ਉਹ ਬਾਹਰ ਸੁੱਟ ਦਿੱਤੀਆਂ ਜਾਂਦੀਆਂ ਵਾ। ਗੋਪਾਲ ਨਗਰ ਚ ਅਸੀਂ ਇਸ ਟਾਈਮ Amritsar ਦਾ, ਤੇ ਇਹ ਗੋਪਾਲ ਮੰਦਿਰ ਆ, ਸਾਹਮਣੇ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੱਥੇ ਥੋੜੀ ਦੇਰ ਪਹਿਲਾਂ ਗੋਲੀ ਚੱਲੀ ਸੀ ਤੇ ਗੋਲੀ ਚੱਲਣ ਦੇ ਵਿੱਚ ਜਿੱਥੇ sudhir suri ਇਸ ਟਾਈਮ ਦੇ ਉੱਤੇ ਮੌਤ ਹੋ ਚੁੱਕੀ ਆ। Kunwar Vijay Pratap ਇਸ ਟਾਈਮ ਇੱਥੇ ਪਹੁੰਚੇ ਹੈਗੇ ਆ, ਗੱਲਬਾਤ ਕਰਦੇ।
ਸੀ ਇਹੀ ਸਾਰੇ ਡੀਐਸਪੀ ਹੁੰਦੇ ਸੀ, ਇਹੀ ਸਾਰੇ ਚੌਕੀ ਇੰਚਾਰਜ ਹੁੰਦੇ ਸੀ। ਲੇਕਿਨ ਹੁੰਦਾ ਹੈ ਨਾ ਕਿ ਉੱਪਰ ਕੌਣ ਹੈ ਨਾ ਜੀ, ਕਿਸ ਤਰੀਕੇ ਦੇ ਨਾਲ ਕੰਮ ਲੈਂਦਾ ਹੈ, ਕੀ ਕਰਦਾ ਹੈ, ਇਹ ਸਾਰਾ ਸਿਸਟਮ ਮਤਲਬ ਹੋਣਾ ਚਾਹੀਦਾ ਹੈ। ਲੇਕਿਨ ਇੱਥੇ ਸਾਰਾ ਕੁਝ ਦੇਖੋ ਕਿ ਹੌਚ ਪੌਚ ਹੋ ਗਿਆ ਹੈ ਸਿਸਟਮ, ਤੇ ਕਿਸ ਦਾ ਕੀ ਕੰਮ ਹੈ, ਕਿਸ ਤਰੀਕੇ ਦੇ ਨਾਲ ਕਰਨਾ ਚਾਹੀਦਾ ਹੈ, ਕਿਸੇ ਨੂੰ ਪਤਾ ਨਹੀਂ ਹੈ। ਪਤਾ ਹੈ ਤਾਂ ਵੀ ਲੋਕੀ ਦੇਖੋ ਇਸ ਤਰੀਕੇ ਦੇ ਨਾਲ ਕਰ ਰਹੇ ਨੇ ਕਿ ਮਤਲਬ ਪੁਲਿਸਿੰਗ ਤੋਂ ਇਲਾਵਾ ਬਾਕੀ ਸਾਰਾ ਕੰਮ ਕਰ ਰਹੇ ਨੇ। ਮੌਕ ਡਰਿਲ ਹੋ ਰਹੀ ਹੈ, ਤਮਾਸ਼ਾ ਬਣਾਇਆ ਜਾ ਰਿਹਾ ਹੈ। ਇਸ ਤਰੀਕੇ ਦਾ ਤਮਾਸ਼ਾ ਨਹੀਂ ਬਣਾਉਣਾ ਚਾਹੀਦਾ ਹੈ। ਦੂਸਰਾ ਇਹ ਕਹਾਂਗਾ ਕਿ ਇਸ ਇਨਸੀਡੈਂਟ ਨੂੰ ਲਾਅ ਐਂਡ ਆਰਡਰ ਫੇਲਿਅਰ ਦੇ ਰੂਪ ਦੇ ਵਿੱਚ ਵੇਖਣਾ ਚਾਹੀਦਾ ਹੈ, ਇਸ ਨੂੰ ਕੋਈ ਹੋਰ ਐਂਗਲ ਨਹੀਂ ਦੇਣਾ ਚਾਹੀਦਾ।
ਲੇਕਿਨ ਸਰਕਾਰ ਤੁਹਾਡੀ ਹੈ, ਕੋਈ ਕਾਰਵਾਈ ਹੋਏਗੀ ਜੀ ਸੀਪੀ Amritsar ਦੇ ਖਿਲਾਫ?
ਮੈਂ ਜੀ ਸਰਕਾਰ ਦੇ ਸਾਹਮਣੇ ਗੱਲ ਰੱਖ ਦਿੱਤੀ ਹੈ ਜੀ, ਪਬਲਿਕ ਦਾ ਮੈਂ ਨੁਮਾਇੰਦਾ ਹਾਂ ਜੀ, MLA ਹਾਂ Amritsar ਨਾਰਥ ਦਾ, ਮੇਰੀ ਜੋ ਜ਼ਿੰਮੇਵਾਰੀ ਹੈ, ਮੈਂ ਉਹ ਕਰ।
ਸਰਕਾਰ ਦਾ ਹਿੱਸਾ ਹੋ ਤੁਸੀਂ ਵੀ, 92 MLA ਤੁਹਾਡੇ।
ਹਿੱਸਾ, ਡਿਸੀਜਨ ਮੇਕਰ ਮੈਂ ਨਹੀਂ ਹਾਂ ਜੀ, ਜੋ ਡਿਸੀਜਨ ਮੇਕਰ ਨੇ ਉਹਨਾਂ ਦੇ ਸਾਹਮਣੇ ਗੱਲ।
ਹਲਕਾ ਤੁਹਾਡਾ ਨਾ, ਤੁਸੀਂ ਸਰਕਾਰ ਤੇ ਪ੍ਰੈਸ਼ਰ ਤੇ ਬਣਾ ਸਕਦੇ ਹੋ।
ਨਹੀਂ, ਪ੍ਰੈਸ਼ਰ ਨਹੀਂ, ਮੇਰਾ ਕੰਮ ਹੈ ਜਨਤਾ ਦੀ ਗੱਲ ਸਰਕਾਰ ਦੇ ਸਾਹਮਣੇ ਰੱਖਣਾ, ਉਹ ਮੈਂ ਰੱਖ ਰਿਹਾ।
ਕੁੰਵਰ ਜੀ, ਲਗਾਤਾਰ ਇਹਨੂੰ ਰੰਗਤ ਕੁਝ ਹੋਰ ਦੇਣ ਦੀ ਕੋਸ਼ਿਸ਼
ਮੈਂ ਤਾਂ ਹੀ ਕਹਿ ਰਿਹਾ ਨਾ ਕਿ ਕੋਈ ਹੋਰ ਰੰਗਤ ਨਾ ਦਿੱਤੀ ਜਾਵੇ ਜੀ।
Kunwar Vijay Pratap ਸੀ ਜਿਨ੍ਹਾਂ ਨੇ ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਠੀਕ ਨਹੀਂ ਗੀ। ਖਾਸ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਠੀਕ ਨਹੀਂ ਗੀ। ਆਪਣੀ ਸਰਕਾਰ ਦੇ ਫੇਲੀਅਰ ਤੇ ਵੀ ਕਿਹਾ, ਉਹਨਾਂ ਕਿਹਾ ਸਰਕਾਰ ਨੂੰ ਮੈਸੇਜ ਜ਼ਰੂਰ ਦਊਂਗਾ, ਪਰ ਮੇਰੀ ਜਿਹੜੀ ਸ਼ਾਇਦ ਮੰਨੀ ਜਾਂਦੀ ਆ, ਉਹ ਮੇਰੀ ਮੰਨੀ ਨਹੀਂ ਜਾਂਦੀ। ਕੁੰਵਰ ਵਿਜੇ ਪ੍ਰਤਾਪ ਸਾਫ਼ ਤੇ ਸਪਸ਼ਟ ਕਰ ਗਏ ਆ, ਉਹਨਾਂ ਦਾ ਹਲਕਾ ਵਾ ਇਹ, ਤੇ ਸਾਫ਼ ਹੀ ਉਹਨਾਂ ਕਿਹਾ ਕਿ ਪ੍ਰਸ਼ਾਸਨ ਫੇਲੀਅਰ ਆ। ਪ੍ਰਸ਼ਾਸਨ ਕਿਹਦੇ ਅਧੀਨ ਆ? ਪੰਜਾਬ ਸਰਕਾਰ ਦੇ। ਤੇ ਪੰਜਾਬ ਸਰਕਾਰ ਦੇ 92 MLA ਕਿਹੜੇ ਆ? ਜਿਨ੍ਹਾਂ 'ਚ ਕੁੰਵਰ ਵਿਜੇ ਪ੍ਰਤਾਪ ਜੀ ਆ। ਤੇ ਪ੍ਰਸ਼ਾਸਨ ਕਿਹਦੇ ਅੰਡਰ ਆਉਂਦਾ? ਪੰਜਾਬ ਸਰਕਾਰ ਦੇ। ਫਿਰ ਫੇਲ ਕੌਣ ਆ? ਕਿਤੇ ਨਾ ਕਿਤੇ ਕੁੰਵਰ ਵਿਜੇ ਪ੍ਰਤਾਪ ਜੀ ਵੀ ਫੇਲ ਆ ਕਹਿ ਸਕਦੇ ਆ। ਇਹ ਲਾਅ ਐਂਡ ਆਰਡਰ ਦੀ ਸਥਿਤੀ ਦੇ ਬੇਸ਼ੱਕ ਤੰਜ ਕੱਸੇ ਜਾ ਰਹੇ ਆ, ਸਰਕਾਰ ਦਾ ਫੇਲੀਅਰ ਆ, ਪ੍ਰਸ਼ਾਸਨ ਦਾ ਫੇਲੀਅਰ ਆ। ਉਸ ਲੋਕੇਸ਼ਨ ਤੇ ਅਸੀਂ ਇਸ ਟਾਈਮ ਦੇ ਉੱਤੇ ਜਿੱਥੇ ਥੋੜੀ ਦੇਰ ਪਹਿਲਾਂ ਗੋਲੀ ਚੱਲੀ ਆ, ਗੋਲੀ ਚਲਾਉਣ ਵਾਲੇ ਨੌਜਵਾਨ ਦਾ ਅਜੇ ਤੱਕ ਨਹੀਂ ਪਤਾ ਲੱਗਾ। ਇਹ ਗੱਡੀ ਆ ਜਿਹੜੀ ਗੱਡੀ ਬਾਅਦ ਦੇ ਵਿੱਚ ਭੰਨੀ ਤੋੜੀ ਆ। ਜੋ ਘਟਨਾ ਵਾਪਰੀ ਇੱਥੇ, ਜਦੋਂ sudhir suri ਨੂੰ ਗੋਲੀਆਂ ਵੱਜਦੀਆਂ, ਉਹ ਤੋਂ ਬਾਅਦ 'ਚ ਇਹ ਗੱਡੀ ਭੰਨੀ ਗਈ ਆ। ਸੁਣਨ 'ਚ ਜੋ ਆ ਰਿਹਾ, ਕਨਫਰਮ ਨਹੀਂ ਕਹਿ ਸਕਦੇ, ਸੁਣਨ 'ਚ ਆ ਰਿਹਾ ਕਿ ਇਹ ਸ਼ਾਪ ਆ ਸਾਹਮਣੇ, ਇਹ ਦੁਕਾਨ ਸੀ, ਇਹ ਦੁਕਾਨਦਾਰ ਜਿਹੜਾ ਕਿ ਨੌਜਵਾਨ ਸੀ ਉਹਨੇ ਗੋਲੀ ਮਾਰੀ ਆ। ਉਹ ਤੇ ਜੇ ਪ੍ਰਸ਼ਾਸਨ ਪੁਖਤਾ ਜੋ ਜਾਣਕਾਰੀ ਆ ਉਹ ਪ੍ਰਸ਼ਾਸਨ ਤੋਂ ਲਵਾਂਗੇ ਆਪਾਂ, ਉਹ ਤੋਂ ਬਾਅਦ ਚ ਆਪਾਂ ਪੁਖਤਾ ਸਬੂਤ ਹੋਣਗੇ ਉਹਦੀ ਗੱਲ ਕਰਾਂਗੇ। ਪਰ ਇਹ ਗੱਡੀ ਜ਼ਰੂਰ ਦੱਸਿਆ ਜਾ ਰਿਹਾ ਕਿ ਗੱਡੀ ਭੰਨੀ ਗਈ ਹੈ, ਇਹਦੇ ਅਗਲੇ ਤੇ ਬੈਕ ਸਾਈਡ ਦੇ ਉੱਤੇ ਜਥੇਬੰਦੀ ਦੇ, ਵਾਰਸ ਪੰਜਾਬ ਦੇ ਜਥੇਬੰਦੀ ਦੇ ਸਟਿੱਕਰ ਲੱਗੇ ਆ ਇਹ ਗੱਡੀ ਦੇ ਅਗਲੇ ਪਾਸੇ, ਤੇ ਨਾਲ ਹੀ ਪੰਜਾਬ ਪੁਲਿਸ ਦਾ ਇੱਕ ਸਟਿੱਕਰ ਸਾਹਮਣੇ ਤੁਸੀਂ ਵੇਖ ਸਕਦੇ ਹੋ। ਜੇ ਉੱਪਰ ਵਾਰਸ ਪੰਜਾਬ ਦੇ ਜਥੇਬੰਦੀ ਦਾ ਸਟਿੱਕਰ ਲੱਗਾ ਤੇ ਨੀਚੇ ਪੰਜਾਬ ਪੁਲਿਸ ਦਾ ਸਟਿੱਕਰ ਵੀ ਆ, ਜਿਹੜਾ ਸ਼ਾਇਦ ਅੰਦਰਲੇ ਪਾਸੇ ਸੀ ਜਾਂ ਮਿਟ ਗਿਆ ਵਾ, ਉਹ ਵੀ ਪੁਰਾਣਾ ਲੱਗਾ ਹੈਗਾ। ਬੈਕ ਸਾਈਡ ਤੇ ਇੱਕ ਤਸਵੀਰ ਦਿਖਾ ਦਿੰਦੇ ਨੇ ਤੁਹਾਨੂੰ, ਉਹਦੇ ਤੇ ਵਾਰਸ ਪੰਜਾਬ ਦੇ ਜਥੇਬੰਦੀ ਦਾ ਇੱਕ ਸਟਿੱਕਰ ਲੱਗਾ ਸੀ, ਉਸ ਗੱਡੀ ਨੂੰ ਭੰਨਿਆ ਗਿਆ। PB 02 CT 9997 ਗੱਡੀ ਆ। sudhir suri ਦਾ ਇਸੇ ਹੀ ਜਗ੍ਹਾ ਦੇ ਉੱਤੇ ਥੋੜੀ ਦੇਰ ਪਹਿਲਾਂ ਕਤਲ ਹੋਇਆ ਸੀ। 5 ਗੋਲੀਆਂ ਵੱਜੀਆਂ, 18 ਗਨਮੈਨ ਹੋਣ ਤੇ ਇਲਾਕੇ ਦਾ ਡਿਪਟੀ ਥਾਂ ਤੇ ਮੌਜੂਦ ਹੋਵੇ, ਤੇ ਹੁਣ ਆਪਣੇ MLA ਸਾਹਿਬ ਕਹਿ ਰਹੇ ਆ ਕਿ ਸਰਕਾਰ ਦਾ ਫੇਲੀਅਰ ਆ। ਜੇ ਆਪਾਂ ਪ੍ਰਸ਼ਾਸਨ ਦੇ ਫੇਲੀਅਰ ਦੀ ਗੱਲ ਕਰਦੇ ਆ, ਕਾਰਨ ਕੀ ਸੀ? ਕਾਰਨ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਇੱਥੇ ਥੋੜੀ ਦੇਰ ਪਹਿਲਾਂ, ਜਦੋਂ ਸ਼ਾਮ ਦਾ ਸਮਾਂ ਹੁਣ ਹੋ ਚੁੱਕਾ ਵਾ, ਥੋੜੀ ਦੇਰ ਪਹਿਲਾਂ ਇੱਥੇ sudhir suri ਪਹੁੰਚਦਾ। ਇਹ ਮੰਦਿਰ ਆ ਜਿਹੜਾ ਗੋਪਾਲ ਮੰਦਿਰ ਆ, ਸ਼੍ਰੀ ਗੋਪਾਲ ਮੰਦਿਰ, ਸਾਹਮਣੇ ਤਸਵੀਰ ਤੁਸੀਂ ਵੇਖ ਸਕਦੇ ਹੋ ਵੀ ਸਾਹਮਣੇ ਮੰਦਿਰ ਦੀ ਤਸਵੀਰ ਆ। ਉਸ ਮੰਦਿਰ ਦੇ ਸਾਹਮਣੇ ਜਿਹੜੀਆਂ ਕੁਝ ਮੂਰਤੀਆਂ ਸੀ, ਸ਼ਾਇਦ ਜਿਹੜੀ ਪੂਜਾ ਕੀਤੀ ਜਾਂਦੀ ਆ, ਪੂਜਾ ਕਰਨ ਤੋਂ ਬਾਅਦ ਦੇ ਵਿੱਚ ਉਹ ਬਾਹਰ ਸੁੱਟ ਦਿੱਤੀਆਂ ਜਾਂਦੀਆਂ ਵਾ। ਸ਼ਾਇਦ ਘਟਨਾ ਦਾ ਜੋ ਅਜੇ ਤੱਕ ਪਤਾ ਲੱਗਾ ਵਾ, ਕੋਸ਼ਿਸ਼ ਕਰਾਂਗੇ ਆਪਾਂ ਮੰਦਿਰ ਦੇ ਵੀਰ ਹੈਗੇ ਜਿਹੜੇ ਪੁਜਾਰੀ ਇੱਥੋਂ ਦੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਜਾਵੇ। ਪਰ ਜੋ ਦੱਸਿਆ ਜਾ ਰਿਹਾ, ਜੋ ਹਾਲਾਤ ਬਣੇ ਆ, ਉਹ ਇਸ ਚੀਜ਼ ਤੋਂ ਬਣੇ ਹਾਲਾਤ। ਇਹ ਚੀਜ਼ ਸੀ ਸ਼ਾਇਦ sudhir suri ਇੱਥੇ ਪਹੁੰਚਿਆ ਸੀ, ਉਹ ਤੋਂ ਬਾਅਦ ਦੇ ਵਿੱਚ ਆਪਸੀ ਕੋਈ ਤਲਖੀ ਹੁੰਦੀ ਆ ਜਾਂ ਕੀ ਗੱਲਬਾਤ ਹੁੰਦੀ ਆ ਉਹ ਤਾਂ ਨਹੀਂ ਪਤਾ ਲੱਗ ਸਕਾ। ਪਰ ਇਹ ਤਸਵੀਰ ਆ ਜਿਹਦੀ ਅਸੀਂ ਪੂਜਾ ਕਰਦੇ ਆ, ਜਿਹੜਾ ਅਸੀਂ ਭਗਵਾਨ ਮੰਨਦੇ ਆ, ਸ਼ਾਇਦ ਉਸ ਭਗਵਾਨ ਨੂੰ ਅੰਦਰ ਤੱਕ ਪੂਜਿਆ ਜਾਂਦਾ, ਬਾਹਰ ਸੜਕ ਤੇ ਸੁੱਟ ਦਿੱਤਾ ਜਾਂਦਾ। ਉਹ ਭਾਵੇਂ ਸਿੱਖ ਧਰਮ ਹੋਵੇ, ਹਿੰਦੂ ਧਰਮ ਹੋਵੇ, ਈਸਾਈ ਹੋਵੇ, ਮੁਸਲਮਾਨ ਧਰਮ, ਕੋਈ ਵੀ ਮਾੜਾ ਨਹੀਂ ਹੁੰਦਾ। ਪਰ ਜਦੋਂ ਗੁਰੂਆਂ ਦੀਆਂ, ਪੀਰਾਂ ਦੀਆਂ, ਪੈਗੰਬਰਾਂ ਦੀਆਂ ਇਸ ਤਰ੍ਹਾਂ ਫੋਟੋਆਂ ਰੋਲੀਆਂ ਜਾਣਗੀਆਂ ਤੇ ਕੋਈ ਵੀ ਜਿਹੜਾ ਉਹ ਕਿਸੇ ਵੀ ਧਰਮ ਦੇ ਵਿੱਚ ਹੋਵੇ ਉਹ ਚੰਗਾ ਨਹੀਂ ਕਹੂਗਾ। ਸ਼ਾਇਦ ਇਸੇ ਜਗ੍ਹਾ ਤੋਂ ਕੋਈ ਗੱਲਬਾਤ ਹੋਈ ਸੀ, ਇੱਥੇ sudhir suri ਪਹੁੰਚਦਾ, ਉਹ ਇਹ ਤਸਵੀਰ ਵੇਖਦਾ, ਉਹ ਤੋਂ ਬਾਅਦ ਚ ਇੱਕ ਧਰਨਾ ਲੱਗ ਜਾਂਦਾ। ਇੱਥੇ ਧਰਨੇ ਦੇ ਦੌਰਾਨ ਭਾਰੀ ਪੁਲਿਸ ਬਲ ਤੇ ਤਾਇਨਾਤ ਸੀ। ਸੁਣਨ 'ਚ ਆ ਰਿਹਾ ਕਿ SHO ਸਾਹਿਬਾਨ ਤੇ ਡਿਪਟੀ ਸਾਹਿਬਾਨ ਵੀ ਇੱਥੇ ਮੌਜੂਦ ਸੀ। ਇਸ ਟਾਈਮ ਇਹ ਪ੍ਰਸ਼ਾਸਨ ਸਾਹਮਣੇ ਹੀ ਆ। ਤੇ ਇੱਕ ਨੌਜਵਾਨ, ਉਹ ਸ਼ਾਇਦ ਦੋ ਦੀ ਗਿਣਤੀ ਵੀ ਕੋਈ ਦੱਸਦਾ, ਕੋਈ ਦੱਸਦਾ ਇੱਕ ਨੌਜਵਾਨ ਆਉਂਦਾ ਤੇ ਲਾਗੇ ਜਾਂਦਾ sudhir suri ਦੇ ਤੇ ਉਹਨੂੰ ਥਾਂ ਤੇ ਗੋਲੀਆਂ ਮਾਰਦਾ, ਪੰਜ ਗੋਲੀਆਂ ਵੱਜਦੀਆਂ। ਉਹ ਤੋਂ ਬਾਅਦ ਵਿੱਚ sudhir suri ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ ਤੇ ਉੱਥੇ ਜਾ ਕੇ sudhir suri ਦੀ ਮ੍ਰਿਤੂ ਹੋ ਜਾਂਦੀ ਆ। ਕੱਲ੍ਹ ਨੂੰ ਪੰਜਾਬ ਬੰਦ ਦਾ ਵੀ ਸੱਦਾ ਦਿੱਤਾ ਗਿਆ। ਸ਼ਿਵ ਸੈਨਾ ਆਗੂ ਸੀ sudhir suri, ਕਾਫੀ ਚਰਚਿਤ ਚਿਹਰਾ ਸੀ। sudhir suri ਦੀ ਗੱਲ ਕਰੀਏ ਤੇ ਮੇਨ ਮਸਲਾ ਆ ਤਸਵੀਰ ਦਿਖਾਈ ਗਈ ਆ। ਸ਼ਾਇਦ ਅਸੀਂ ਭੁੱਲ ਜਾਂਦੇ ਹਾਂ ਕਿ ਜਦੋਂ ਇਹ ਚੁੰਨੀਆਂ ਮੰਦਿਰ ਚੜਾਈਆਂ ਜਾਂਦੀਆਂ ਤੇ ਪੂਜਣਯੋਗ ਹੁੰਦੀਆਂ, ਜਦੋਂ ਇਹ ਸੜਕ ਤੇ ਸੁੱਟ ਦਿੱਤੀਆਂ ਜਾਂਦੀਆਂ ਤੇ ਇਹਨਾਂ ਦਾ ਹਾਲਾਤ ਕੀ ਹੁੰਦੇ ਹੋਣਗੇ। ਇਹ ਗੁਰੂਆਂ ਦੀਆਂ ਮੂਰਤੀਆਂ ਹੋਣ, ਇਹ ਮੰਦਿਰ ਦੇ ਵਿੱਚ ਪੁਜਾਰੀਆਂ ਨੂੰ ਵੀ ਚਾਹੀਦਾ ਕਿ ਬੇਸ਼ੱਕ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਪਰ ਇਹ ਤਰ੍ਹਾਂ ਦਾ ਜੋ ਬੇਅਦਬੀਆਂ ਕਵਾਂਗੇ ਇਹਦੀਆਂ, ਜੇ ਆਪਾਂ ਕੋਈ ਸਿੱਖ ਮੂਰਤੀ ਇੱਥੇ ਹੁੰਦੀ ਤੇ ਹੋ ਸਕਦਾ ਸੀ ਅਸੀਂ ਉਹਨੂੰ ਬੇਅਦਬੀ ਕਹਿੰਦੇ, ਤੇ ਇਹ ਵੀ ਬੇਅਦਬੀ ਇੱਕ, ਉਹ ਭਾਵੇਂ ਹਿੰਦੂ ਧਰਮ ਦੇ ਵਿੱਚ ਹੀ ਆ, ਇਹ ਵੀ ਇੱਕ ਬੇਅਦਬੀ ਸੀ। ਇਸ ਘਟਨਾ ਤੋਂ ਅੱਗੇ ਘਟਨਾ ਵਧੀ ਆ। ਹੁਣ ਇਸ ਟਾਈਮ ਤੇ ਪ੍ਰਸ਼ਾਸਨ ਵੀ ਚਾਰ ਚੁਫੇਰੇ ਤਾਇਨਾਤ ਹੈਗਾ ਵਾ। ਗੱਲਬਾਤ ਕੋਸ਼ਿਸ਼ ਕਰਾਂਗੇ ਆਪਾਂ ਉਹਨਾਂ ਦਾ ਪੱਖ ਵੀ ਲੈਣ ਦੀ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ। ਪਰ ਜੋ ਹੁਣੇ-ਹੁਣੇ ਫੇਲੀਅਰ ਦਾ ਨਾਮ ਦਿੱਤਾ ਗਿਆ ਵਾ kunwar vijay pratap singh ਵੱਲੋਂ, ਜਿਹੜੇ MLA ਹਲਕੇ ਤੋਂ, ਉਹਨਾਂ ਕਿਹਾ ਫੇਲੀਅਰ ਕਿਹਦਾ? ਫੇਲੀਅਰ ਹੈਗਾ ਪ੍ਰਸ਼ਾਸਨ ਦਾ। ਸਾਫ਼ ਕਰ ਗਏ ਆ। ਜਦੋਂ ਪੁੱਛਿਆ ਗਿਆ ਕਿ ਸਰਕਾਰ ਕਿਹਦੀ ਆ, ਤੁਹਾਡੀ ਆ, ਪ੍ਰਸ਼ਾਸਨ ਤੁਹਾਡਾ, ਕਹਿੰਦੇ ਕਿ ਮੈਂ ਹਿੱਸਾ ਜ਼ਰੂਰ ਆ ਪਰ ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਜਾਂ ਜ਼ਿੰਮੇਵਾਰੀ ਤੋਂ ਭੱਜਦੇ ਹੋਏ ਵੀ ਨਜ਼ਰ ਆਏ ਆ। ਉਹ ਇਲਾਕੇ ਦੇ ਵਿੱਚ ਉਹਨਾਂ ਦੀ ਘਟਨਾ ਵਾਪਰੀ ਆ, ਫੇਲੀਅਰ ਉਹਨਾਂ ਕਿਹਾ ਪ੍ਰਸ਼ਾਸਨ ਦਾ ਵਾ। ਮੌਕੇ ਤੇ ਇੰਨੇ ਪੁਲਿਸ ਵਾਲੇ, ਇੰਨੇ ਗਨਮੈਨ ਹੋਣ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ sudhir suri ਨਾਮ ਦੇ ਉਸ ਦੀ ਮੌਤ ਹੋ ਜਾਂਦੀ ਆ। 18 ਗਨਮੈਨ ਦੱਸੇ ਜਾਂਦੇ ਉਹਦੇ ਨਾਲ, 18 ਗਨਮੈਨ ਹੋਣ ਤੇ ਇਲਾਕੇ ਦੇ ਡਿਪਟੀ ਸਾਹਿਬ ਇੱਥੇ ਪਹੁੰਚੇ ਹੋਣ ਤੇ ਨਾਲ SHO ਸਾਹਿਬਾਨ ਹੋਣ ਤੇ ਚਰਚਿਤ ਚਿਹਰਾ ਹੋਵੇ ਤੇ ਲਾਗੇ ਆਣ ਕੇ ਗੋਲੀ ਮਾਰ ਜੇ, ਤੇ ਫਿਰ ਹੋ ਸਕਦਾ ਉਹ 18 ਗਨਮੈਨ ਦਾ ਵੀ ਕੀ ਫਾਇਦਾ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਦੂਜੇ ਪਾਸੇ ਜਿੱਥੇ ਤੰਜ ਕੱਸਿਆ ਉਹਨਾਂ ਨੇ ਆਪਣੀ ਸਰਕਾਰ ਦੇ ਉੱਤੇ kunwar vijay pratap singh ਨੇ, ਤੇ ਫੇਲੀਅਰ ਜ਼ਰੂਰ ਦੱਸਿਆ। ਫੇਲੀਅਰ ਉਹਨਾਂ ਕਿਹਾ ਮੈਂ ਸਰਕਾਰ ਨੂੰ ਸੁਨੇਹਾ ਜ਼ਰੂਰ ਲਾ ਦੂੰਗਾ। ਸ਼ਾਇਦ ਉਹ ਆਪਣੇ ਆਪ ਨੂੰ ਦੂਰ ਰੱਖ ਰਹੇ ਆ ਇਸ ਟਾਈਮ ਇਸ ਘਟਨਾ ਤੋਂ। ਉਹ ਕਹਿੰਦੇ ਮੈਂ ਸਰਕਾਰ ਨੂੰ ਸੁਨੇਹਾ ਲਾ ਦੂੰਗਾ। ਸਰਕਾਰ ਕਿਹਦੀ ਆ? ਸਰਕਾਰ ਹੈਗੀ ਆਮ ਆਦਮੀ ਪਾਰਟੀ ਦੇ। ਆਮ ਆਦਮੀ ਪਾਰਟੀ ਦੇ ਨੇਤਾ kunwar vijay pratap singh ਇਸ ਹਲਕੇ ਦੇ MLA ਆ। ਇੱਕ ਸਾਫ਼ ਸ਼ਖਸੀਅਤ ਹੈ ਜਿਹੜੇ ਕਿ ਖਾਸ ਕਰਕੇ ਆਪਾਂ ਉਹ DIG ਦੇ ਅਹੁਦੇ ਤੱਕ ਗਏ ਤੇ ਉਹ ਤੋਂ ਬਾਅਦ ਦੇ ਵਿੱਚ ਅਸਤੀਫਾ ਦੇ ਕੇ ਤੇ ਸਿਆਸਤ ਚ ਆਉਂਦੇ ਆ ਤੇ ਸਿਆਸਤ ਦੇ ਵਿੱਚ ਅੱਜ ਸਵਾਲ ਖੜਾ ਕਰਕੇ ਚਲੇ ਗਏ ਆ ਕਿ ਇਹ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਮੇਨਟੇਨ ਨਹੀਂ ਹੈਗੀ। ਉਹਨਾਂ ਨੇ ਤੰਜ ਵੀ ਕੱਸੇ ਜਿਹੜੇ ਖਾਸ ਕਰਕੇ ਇੱਥੋਂ ਦੇ ਵੱਡੇ ਆਫੀਸਰਾਂ ਦੇ ਤੰਜ ਵੀ ਕੱਸੇ। ਇਸ ਟਾਈਮ ਦੇ ਉੱਤੇ ਜਿੱਥੇ ਕੁੰਵਰ ਵਿਜੇ ਪ੍ਰਤਾਪ ਆਏ ਆ, ਮਨਦੀਪ ਸਿੰਘ ਮੰਨਾ ਪਹੁੰਚਿਆ। ਕੋਸ਼ਿਸ਼ ਕਰਦੇ ਆਪਾਂ ਜਿਹੜੇ ਉਹਨਾਂ ਦੇ ਆਗੂ ਹੈ ਗੱਲਬਾਤ ਕਰਨ ਦੀ, ਪਰ ਇੱਕ ਵਾਰੀ ਦੁਬਾਰਾ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇਹ ਘਟਨਾ ਇਸ ਤਸਵੀਰਾਂ ਤੋਂ, ਇਹਨਾਂ ਚੀਜ਼ਾਂ ਤੋਂ ਅੱਗੇ ਵੱਧਦੀ ਆ।
ਇਹ ਤਸਵੀਰਾਂ ਵੇਖ ਸਕਦੇ ਆ, ਇਹ ਪੂਜੀਆਂ ਜਾਂਦੀਆਂ ਵਾ ਜਦੋਂ ਮੰਦਿਰਾਂ 'ਚ ਹੁੰਦੀਆਂ, ਉਹ ਤੋਂ ਬਾਅਦ ਦੇ ਵਿੱਚ ਅਸੀਂ ਬਾਹਰ ਸੁੱਟ ਦਿੰਦੇ ਆ। ਇਹ ਚੁੰਨੀਆਂ, ਇਹ ਹਾਰ, ਇਹਨੂੰ ਸ਼ਾਇਦ ਜੇ ਅਗਨ ਪ੍ਰਵਾਹ ਕੀਤਾ ਹੋਵੇ ਤੇ ਇਹ ਅੱਜ ਦੀ ਘਟਨਾ ਇਹ ਨਾ ਵਾਪਰਦੀ। ਹੋ ਸਕਦਾ sudhir suri ਇੱਥੇ ਨਾ ਬੈਠਦਾ, ਹੋ ਸਕਦਾ ਇਹ ਘਟਨਾ ਨਾ ਵਾਪਰਦੀ ਤੇ ਹੋ ਸਕਦਾ ਇਹ ਅੱਜ sudhir suri ਦੀ ਮੌਤ ਨਾ ਹੁੰਦੀ। ਜਿਹੜੀ ਘਟਨਾ ਸੀ ਇਸ ਘਟਨਾ ਤੋਂ ਅੱਗੇ ਵੱਧਦੀ ਆ। ਬੇਅਦਬੀਆਂ ਦਾ ਦੌਰ ਜੇ ਖਾਸ ਕਰਕੇ ਪੰਜਾਬ ਦੀ ਧਰਤੀ ਤੇ ਕਹਿੰਦੇ ਚੱਲਦਾ, ਤੇ ਇਹ ਵੀ ਇੱਕ ਬੇਅਦਬੀ ਹੈ। ਤੇ ਚੁੰਨੀਆਂ ਵੇਖ ਸਕਦੇ ਆ, ਮਾਤਾ ਦੇ ਮੂਰਤੀਆਂ ਵੀ ਹੈਗੀਆਂ ਵਿੱਚ। ਪੁਜਾਰੀ ਸਿਆਣੇ ਹੁੰਦੇ ਆ ਵੈਸੇ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਤੇ ਜਿਹੀ ਘਟਨਾਵਾਂ ਨਹੀਂ ਹੋਣਗੀਆਂ। ਕੋਸ਼ਿਸ਼ ਕਰਾਂਗੇ ਆਪਾਂ ਪ੍ਰਸ਼ਾਸਨ ਦੇ ਨਾਲ ਤੇ ਜਿਹੜੇ ਜਿਹੜੇ ਇੱਥੇ ਹੋਰ ਵੀ ਵੀਰ ਮੌਜੂਦ ਆ ਗੱਲਬਾਤ ਕਰਨ ਦੀ। ਇਸ ਘਟਨਾ ਦਾ ਮੈਂ ਥੋੜ੍ਹਾ ਜਿਹਾ ਵੇਰਵਾ ਦੁਬਾਰਾ ਦੱਸ ਦੇਣਾ। ਅੰਮ੍ਰਿਤਸਰ ਦੇ ਵਿੱਚ ਮੌਜੂਦ ਆ, ਗੋਪਾਲ ਨਗਰ ਇਲਾਕਾ ਪੈਂਦਾ ਵਾ, ਸ੍ਰੀ ਗੋਪਾਲ ਮੰਦਿਰ ਸਾਹਮਣੇ ਵੇਖ ਸਕਦੇ ਆ, ਸ੍ਰੀ ਗੋਪਾਲ ਮੰਦਿਰ ਦੀਆਂ ਤਸਵੀਰਾਂ ਵਾ ਇਹ, ਜਿੱਥੇ ਇਹ ਸਾਰੀ ਘਟਨਾ ਵਾਪਰੀ ਹੈ। ਤੇ ਇਸ ਘਟਨਾ ਤੋਂ ਬਾਅਦ ਪੰਜ ਜਣੇ ਇੱਥੇ, ਪੰਜ ਗੋਲੀਆਂ, ਸੌਰੀ, ਪੰਜ ਗੋਲੀਆਂ sudhir suri ਨੂੰ ਮੌਕੇ ਤੇ ਵੱਜਦੀਆਂ ਵਾ, ਜਿਸ ਤੋਂ ਬਾਅਦ ਦੇ ਵਿੱਚ ਉਹਨੂੰ ਹਸਪੀਟਲ ਲੈ ਜਾਂਦੇ। ਹਸਪੀਟਲ ਜਾ ਕੇ sudhir suri ਦੀ ਸੁਣਿਆ ਕਿ ਮੌਤ ਹੋ ਜਾਂਦੀ ਹੈ। ਤੇ ਕੱਲ੍ਹ ਨੂੰ ਖਾਸ ਕਰਕੇ ਪੰਜਾਬ ਬੰਦ ਦਾ ਵੀ ਕਹਿ ਦਿੱਤਾ ਗਿਆ ਵਾ, ਸ਼ਿਵ ਸੈਨਾ ਵੱਲੋਂ ਪੰਜਾਬ ਬੰਦ ਦਾ ਕਹਿ ਦਿੱਤਾ ਗਿਆ ਵਾ ਕਿ ਕੱਲ੍ਹ ਨੂੰ ਪੰਜਾਬ ਬੰਦ ਹੋਊਗਾ। ਤਸਵੀਰਾਂ ਚਾਰ ਚੁਫੇਰੇ ਇਸ ਟਾਈਮ ਪ੍ਰਸ਼ਾਸਨ ਵੀ ਮੌਜੂਦ ਆ। sudhir suri ਜਿਹੜੀ ਮ੍ਰਿਤਕ ਦੇਹ ਆ, ਸ਼ਾਇਦ ਅਜੇ ਜਿਹੜੀ ਹੈਗੀ ਆ ਉਹ ਹਸਪੀਟਲ ਦੇ ਵਿੱਚ ਹੀ ਆ। ਪ੍ਰਸ਼ਾਸਨ ਇਧਰਲੇ ਪਾਸੇ ਵੀ ਆ, ਪ੍ਰਸ਼ਾਸਨ ਇਸ ਟਾਈਮ ਤੇ ਚਾਰ ਚੁਫੇਰੇ ਆ। ਪ੍ਰਸ਼ਾਸਨ ਦੀ ਮੌਜੂਦਗੀ 'ਚ ਇਹ ਸਾਰੀ ਘਟਨਾਵਾਂ ਨੂੰ ਅੰਜਾਮ ਦੇ ਕੇ ਦਿੱਤਾ ਜਾਂਦਾ ਵਾ। ਇਸ ਟਾਈਮ ਪ੍ਰਸ਼ਾਸਨ ਉਸੇ ਜਗ੍ਹਾ ਤੇ ਮੌਜੂਦ ਆ ਜਿਹੜੀ ਜਗ੍ਹਾ ਦੇ ਉੱਤੇ sudhir suri ਇਹ ਘਟਨਾ ਹੋਈ ਆ, ਜਿੱਥੇ sudhir suri ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਥੋੜ੍ਹੀ ਦੇਰ ਪਹਿਲਾਂ ਪਤਾ ਲੱਗਦਾ ਵਾ ਕਿ ਉਹਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ ਤੇ ਹਸਪੀਟਲ ਜਾ ਕੇ sudhir suri ਦੀ ਮੌਤ ਹੋ ਜਾਂਦੀ ਹੈ। ਤੇ ਕੱਲ੍ਹ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਵਾ, ਕੱਲ੍ਹ ਨੂੰ ਜਿਹੜਾ ਕਿ ਪੰਜਾਬ ਬੰਦ ਦਾ ਸੱਦਾ ਵਾ। ਤੇ ਇਹ ਗੋਪਾਲ ਮੰਦਿਰ ਦੀਆਂ ਤਸਵੀਰਾਂ ਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਆ। ਇੱਕ ਸਵਾਲ ਥੋੜ੍ਹੀ ਦੇਰ ਪਹਿਲਾਂ ਮਨਦੀਪ ਸਿੰਘ ਮੰਨਾ ਜਿਹੜੇ ਇਸ ਟਾਈਮ ਪਹੁੰਚੇ ਵੀ ਹੈਗੇ ਆ ਤੇ ਅਕਸਰ ਹੀ ਚਰਚਾ ਦੇ ਵਿੱਚ ਰਹਿੰਦੇ, ਇੱਕ ਸਵਾਲ ਵੀ ਖੜਾ ਕੀਤਾ। ਉਹ ਕਹਿੰਦੇ ਕਿ 18 ਗਨਮੈਨ ਹੀ ਕਾਹਦੇ, ਕਿ ਜੇ 18 ਗਨਮੈਨਾਂ ਦੇ ਵਿੱਚ ਵੀ ਕਤਲ ਹੋ ਜਾਣਾ ਤਾਂ ਫਿਰ ਗਨਮੈਨ ਕਾਹਦੇ ਵਾਸਤੇ? ਮੈਂ ਕਹਿੰਦੇ ਇਕੱਲਾ ਹੀ ਤੁਰਿਆ ਫਿਰਦਾ, ਮੈਨੂੰ ਤਾਂ ਕੋਈ ਡਰ ਨਹੀਂ। 18 ਗਨਮੈਨ ਹੋਣ, ਪ੍ਰਸ਼ਾਸਨ ਮੌਜੂਦ ਹੋਵੇ ਤੇ ਕਹਿੰਦੇ ਵੀਡੀਓ ਆਈ ਆ ਤੇ ਵੀਡੀਓ ਦੇ ਵਿੱਚ ਪ੍ਰਸ਼ਾਸਨ, ਖਾਸ ਕਰਕੇ ਜੇ ਆਪਾਂ ਗਨਮੈਨ ਦੀ ਗੱਲ ਕਰਦੇ ਆ, ਉਹ ਕਹਿੰਦੇ ਭੱਜਦੇ ਕਿਉਂ ਨਜ਼ਰ ਆਉਂਦੇ ਆ? ਜੇ ਸਾਡੇ ਵਾਸਤੇ ਗਨਮੈਨ ਮਿਲਦੇ ਆ ਤਾਂ ਗਨਮੈਨ ਦੀ ਇੱਕ ਜ਼ਿੰਮੇਵਾਰੀ ਹੁੰਦੀ ਆ, ਉਹ ਜ਼ਿੰਮੇਵਾਰੀ ਤੋਂ ਕਿਉਂ ਭੱਜੇ ਉਸ ਟਾਈਮ ਦੇ ਉੱਤੇ? ਤੇ ਸੁਣਨ 'ਚ ਤੇ ਇਹ ਵੀ ਆ ਰਿਹਾ ਕਿ ਐਸਐਚਓ ਸਾਹਿਬਾਨ ਵੀ ਇੱਥੇ ਸੀ, ਸੁਣਨ 'ਚ ਇਹ ਵੀ ਆ ਰਿਹਾ ਕਿ ਡਿਪਟੀ ਸਾਹਿਬਾਨ ਵੀ ਇੱਥੇ ਸੀ ਮੌਜੂਦਾ। ਉਹ ਨੌਜਵਾਨ ਜੋ ਵੀ ਸੀ, ਜਿਹੜਾ ਵੀ ਸੀ, ਗੋਲੀ ਮਾਰ ਕੇ ਉਹ ਚਲਾ ਜਾਂਦਾ ਇੱਥੋਂ। ਉਹ ਤੋਂ ਬਾਅਦ ਦੇ ਵਿੱਚ ਫੜ ਲਿਆ ਜਾਂਦਾ, ਦੱਸਿਆ ਜਾਂਦਾ ਕਿ ਦੁਕਾਨ ਦੇ ਵਿੱਚ ਚਲਾ ਜਾਂਦਾ ਵਾ, ਦੁਕਾਨ ਤੱਕ ਪਹੁੰਚਦਾ ਵਾ, ਦੁਕਾਨ ਤੋਂ ਬਾਅਦ 'ਚ ਬਾਹਰ ਆਉਣ ਦੀਆਂ ਤਸਵੀਰਾਂ ਹੁੰਦੀਆਂ ਵਾ। ਉਹ ਕੌਣ ਸੀ ਨੌਜਵਾਨ ਤੇ ਗੋਲੀ ਮਾਰੀ ਕਿਉਂ? ਇਹ ਘਟਨਾ ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਪਰ ਇੱਕ ਸਵਾਲੀਆ ਚਿੰਨ੍ਹ ਪ੍ਰਸ਼ਾਸਨ ਤੇ ਜ਼ਰੂਰ ਖੜਾ ਕਰ ਗਏ ਆ, ਕਿਉਂਕਿ ਇਹ Akaal Channel ਨਹੀਂ ਕਹਿ ਰਿਹਾ, kunwar vijay pratap singh ਜੀ ਹੁਣੇ ਕਹਿ ਕੇ ਗਏ ਆ। ਇਹ ਹੁਣੇ ਹੀ ਜੋ kunwar vijay pratap singh ਦਾ ਬਿਆਨ ਸੀ ਕਿ ਇੱਥੇ ਲਾਅ ਐਂਡ ਆਰਡਰ ਫੇਲ ਆ। ਜੇ ਆਪਾਂ ਗੱਲ ਕਰੀਏ ਲਾਅ ਐਂਡ ਆਰਡਰ ਦੀ, ਉਹ ਫੇਲ ਦੱਸਿਆ ਉਹਨਾਂ ਨੇ। ਤੇ ਤਸਵੀਰਾਂ ਜਿਹੜੀਆਂ ਹੈਗੀਆਂ ਵਾ ਇਹ ਅੰਮ੍ਰਿਤਸਰ ਦੀਆਂ ਵਾ। ਚਾਰ ਚੁਫੇਰੇ ਇਸ ਟਾਈਮ ਤੇ ਪ੍ਰਸ਼ਾਸਨ ਮੌਜੂਦ ਆ, ਮੀਡੀਆ ਕਰਮਚਾਰੀ ਇਸ ਟਾਈਮ, ਮੀਡੀਆ ਭਾਈਚਾਰਾ ਸਾਡਾ ਇਸ ਟਾਈਮ ਸਾਰੇ ਜੋ ਆਪਾਂ ਅੰਮ੍ਰਿਤਸਰ ਦੀ ਗੱਲ ਕਰਦੇ ਆ ਇੱਥੇ ਮੌਜੂਦ ਆ, ਕਿਉਂਕਿ ਅੱਜ ਥੋੜ੍ਹੀ ਦੇਰ ਪਹਿਲਾਂ ਹੀ ਇੱਕ ਮੀਟਿੰਗ ਸੀ, ਐਸਜੀਪੀਸੀ ਦੇ ਨੁਮਾਇੰਦਿਆਂ ਦੀ ਮੀਟਿੰਗ ਸੀ। ਪ੍ਰਧਾਨ ਨੇ ਅਨਾਉਂਸ ਕੀਤਾ, ਉੱਥੇ ਪ੍ਰਧਾਨ ਸੀ, ਪ੍ਰਧਾਨ ਨੇ ਅਕਾਲੀ ਦਲ ਨੇ ਪ੍ਰਧਾਨ ਅਨਾਉਂਸ ਕੀਤਾ ਸੀ। ਉਹ 15 ਕੁ ਮਿੰਟ ਮੀਟਿੰਗ ਤੋਂ ਬਾਅਦ ਵਿੱਚ ਪਤਾ ਲੱਗਦਾ ਕਿ ਅੰਮ੍ਰਿਤਸਰ ਦੀ ਇੱਕ ਘਟਨਾ ਹੁੰਦੀ ਆ, ਜਿਹਦੇ ਵਿੱਚ sudhir suri ਨੂੰ ਗੋਲੀਆਂ ਮਾਰਤੀਆਂ ਜਾਂਦੀਆਂ ਵਾ। ਪੰਜ ਗੋਲੀਆਂ, ਉਹ ਨੌਜਵਾਨ ਲਾਗੇ ਪਹੁੰਚਦਾ ਵਾ ਤੇ ਪੰਜ ਗੋਲੀਆਂ ਮਾਰ ਕੇ ਚਲਾ ਜਾਂਦਾ ਵਾ। ਤੇ ਨਾਲ ਪ੍ਰਸ਼ਾਸਨ ਦੇ ਉੱਤੇ ਵੀ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਆ। ਸਵਾਲ ਚੁੱਕਣ ਵਾਲੇ ਮੀਡੀਆ ਕਰਮਚਾਰੀ ਨਹੀਂ ਹੈਗੇ, ਸਵਾਲ ਚੁੱਕੇ ਆ ਪ੍ਰਸ਼ਾਸਨ ਦੇ ਉੱਤੇ Kunwar Vijay Pratap Singh ਨੇ, ਜਿਨ੍ਹਾਂ ਸਾਫ਼ ਹੀ ਕਹਿ ਦਿੱਤਾ ਕਿ ਇੱਥੇ ਫੇਲੀਅਰ ਆ। ਇੱਥੇ ਫੇਲੀਅਰ ਕਿਹਦਾ? ਫੇਲੀਅਰ ਉਹਨੇ ਕਿਹਾ ਕਿ ਪ੍ਰਸ਼ਾਸਨ ਦਾ ਫੇਲੀਅਰ ਆ। ਹੁਣੇ ਹੀ ਅਜੇ ਅਕਾਲ ਚੈਨਲ ਤੇ ਵੀ ਗੱਲਬਾਤ ਕੀਤੀ ਉਹਨਾਂ ਨੇ ਤੇ ਫੇਲੀਅਰ ਉਹਨਾਂ ਨੇ ਲਾਅ ਐਂਡ ਆਰਡਰ ਦੀ ਸਥਿਤੀ ਵੀ ਕਹਿੰਦੇ ਮੇਨਟੇਨ ਨਹੀਂ ਹੈਗੀ ਇੱਥੇ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ। ਤੇ ਜੇ ਹਲਕੇ ਦੀ ਗੱਲ ਕਰਦੇ ਆ ਤੇ ਹਲਕਾ ਹੀ ਇਹ Kunwar Vijay Pratap Singh ਜੀ ਦਾ ਹੀ ਆ। ਤੇ ਇਸ ਟਾਈਮ ਦੇ ਉੱਤੇ ਤਸਵੀਰਾਂ ਚਾਰ ਚੁਫੇਰੇ ਦੀਆਂ ਤੁਹਾਨੂੰ ਦਿਖਾਲ ਦਿੰਨੇ ਆ ਫਿਰ ਦੁਬਾਰਾ। ਉਹ ਮੰਦਿਰ ਆ ਜਿਹੜੇ ਗੋਪਾਲ ਮੰਦਿਰ ਦੀ ਅਸੀਂ ਗੱਲ ਕਰ ਰਹੇ ਆ, ਉਸ ਗੋਪਾਲ ਮੰਦਿਰ ਦੇ ਲਾਗੇ ਜਿੱਥੇ ਕਿ ਇੱਥੇ sudhir suri ਵੱਲੋਂ ਧਰਨਾ ਲਾਇਆ ਗਿਆ ਸੀ। ਧਰਨਾ ਲਾਉਣ ਤੋਂ ਬਾਅਦ ਦੇ ਵਿੱਚ ਇੱਥੇ ਬੈਠਿਆਂ ਹੀ ਇੱਕ ਨੌਜਵਾਨ ਆਉਂਦਾ ਵਾ ਤੇ ਉਹ sudhir suri ਨੂੰ ਗੋਲੀਆਂ ਮਾਰ ਕੇ ਤੇ ਇੱਥੋਂ ਚਲਾ ਜਾਂਦਾ ਵਾ। ਇਹ ਤਸਵੀਰਾਂ ਤੁਹਾਨੂੰ ਦਿਖਾਲ ਦਿੰਨੇ ਆ ਜਿਹੜੀਆਂ, ਇਹ ਨੌਜਵਾਨ, ਇਲਾਕੇ ਦੇ ਨੌਜਵਾਨ ਕੁਝ ਖੜੇ ਆ, ਇਧਰਲੇ ਪਾਸੇ ਪ੍ਰਸ਼ਾਸਨ ਆ, ਇਧਰਲੇ ਪਾਸੇ ਮੰਦਰ ਆ ਤੇ ਆਮ ਜਿਹੜੇ ਘਰਾਂ ਦੇ ਵਿੱਚ ਇਹ, ਕਿਉਂਕਿ ਇਹ ਰੋਡ ਬੰਦ ਕੀਤੀ ਹੋਈ ਆ, ਇਹ ਰਸਤਾ ਜਿਹੜਾ ਵਾ ਆਮ ਲਾਂਘਾ ਸੀ ਇਹ ਗੋਪਾਲ ਨਗਰ ਦਾ, ਇਹ ਰਸਤਾ ਇਸ ਟਾਈਮ ਤੇ ਬੰਦ ਕੀਤਾ ਹੋਇਆ ਵਾ। ਪ੍ਰਸ਼ਾਸਨ ਤੇ ਸਵਾਲ ਖੜੇ ਕਰਨ ਵਾਲਾ ਕੋਈ ਮੀਡੀਆ ਨਹੀਂ ਹੈਗਾ, ਪ੍ਰਸ਼ਾਸਨ ਤੇ ਸਵਾਲ ਖੜੇ ਕਰਨ ਵਾਲੇ Kunwar Vijay Pratap Singh ਆ, ਜਿਨ੍ਹਾਂ ਨੇ ਸਾਫ਼ ਕਿਹਾ ਕਿ ਫੇਲੀਅਰ ਆ ਪ੍ਰਸ਼ਾਸਨ ਦਾ।